Singh ਦੇ ਵਿਚਾਲੇ ਮੁਲਾਕਾਤ ਹੋ ਰਹੀ ਹੈ। ਕਰੀਬ ਇੱਕ ਘੰਟੇ ਤੋਂ ਚੌਪਰ ਦੇ ਜ਼ਰੀਏ ਬਠਿੰਡਾ ਪਹੁੰਚੇ ਨੇ ਔਰ ਇਹ ਮੁਲਾਕਾਤ ਹੋ ਰਹੀ ਹੈ। ਖੈਰ, ਪਿਛਲੇ ਕੁਝ ਦਿਨਾਂ ਦੇ ਵਿੱਚ Giani Harpreet Singh ਦਾ ਨਾਮ ਖੂਬ ਗੂੰਜਦਾ ਹੋਇਆ ਤੁਹਾਨੂੰ ਨਜ਼ਰ ਆਇਆ ਹੋਵੇਗਾ, ਸਿਆਸੀ ਤੌਰ ਦੇ ਉੱਤੇ ਵੀ ਤੇ ਦੂਜੇ ਪਾਸੇ ਉਹਨਾਂ ਦੀਆਂ ਜਿਹੜੀਆਂ ਟਿੱਪਣੀਆਂ ਨੇ ਉਹ ਵੀ ਖੂਬ ਵਾਇਰਲ ਹੋਈਆਂ ਨੇ। ਇਨਫੈਕਟ ਪਿਛਲੇ ਇੱਕ ਦੋ ਮਹੀਨਿਆਂ ਤੋਂ ਤੁਸੀਂ ਕਹਿ ਸਕਦੇ ਹੋ Giani Harpreet Singh ਖੂਬ ਚਰਚਾ ਦੇ ਵਿੱਚ ਰਹੇ ਨੇ। ਐਲੀਗੇਸ਼ਨਸ ਉਹਨਾਂ ਦੇ ਉੱਤੇ ਵਿਰਸਾ ਸਿੰਘ ਵਲਟੋਹਾ ਨੇ ਲਗਾਏ, ਉਹ ਤਲਬ ਹੋ ਗਏ। ਵਿਰਸਾ ਸਿੰਘ ਵਲਟੋਹਾ ਉਹਨਾਂ ਨੂੰ ਬਾਹਰ ਕਰ ਦਿੱਤਾ ਗਿਆ ਸ਼੍ਰੋਮਣੀ Akali Dal ਤੋਂ। ਖੈਰ, ਕੁੱਲ ਮਿਲਾ ਕੇ ਫਿਰ ਸੁਖਬੀਰ ਸਿੰਘ ਬਾਦਲ ਵਾਲਾ ਪੂਰਾ ਐਪੀਸੋਡ ਹੁੰਦਾ ਹੈ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ ਔਰ ਫਿਰ ਉਹਨਾਂ ਨੂੰ ਸਜ਼ਾ ਲਗਾਈ ਗਈ ਹੈ। ਹਾਲਾਂਕਿ ਇਹ ਸਾਫ਼ ਨਹੀਂ ਹੈ ਕਿ ਮੁਲਾਕਾਤ ਇੱਕ ਸ਼ਿਸ਼ਟਾਚਾਰ ਮੁਲਾਕਾਤ ਦੇ ਤੌਰ ਦੇ ਉੱਤੇ ਦੇਖਿਆ ਜਾਵੇ ਜਾਂ ਕੁਝ ਖਾਸ ਹੈ। ਖੈਰ, ਸਪੈਸ਼ਲ ਹੈਲੀਕਾਪਟਰ ਦੇ ਜ਼ਰੀਏ ਬਾਬਾ ਗੁਰਿੰਦਰ ਸਿੰਘ ਢਿੱਲੋਂ ਉੱਥੇ ਪਹੁੰਚੇ ਨੇ ਤਾਂ ਜ਼ਰੂਰ ਕੁਝ ਨਾ ਕੁਝ ਖਾਸ ਵਿਚਾਰਨ ਦੇ ਲਈ ਹੀ ਉੱਥੇ ਪਹੁੰਚੇ ਹੋਣਗੇ। ਰੁਖ ਕਰਦੇ ਹਾਂ ਇਸ ਸਮੇਂ ਸਾਡੇ ਸਹਿਯੋਗੀ ਸਾਡੇ ਨਾਲ ਨੇ ਬਠਿੰਡਾ ਤੋਂ ਸੂਰਜ ਭਾਨ, ਉਹਨਾਂ ਦਾ ਰੁਖ ਕਰਦੇ ਹਾਂ। ਸੂਰਜ, ਕੀ ਕੁਝ ਤੁਹਾਡੇ ਕੋਲ ਜਾਣਕਾਰੀ? ਸਭ ਤੋਂ ਪਹਿਲਾਂ ਲੋਕਾਂ ਦੇ ਜ਼ਿਹਨ 'ਚ ਸਵਾਲ ਹੋਏਗਾ, ਇਹ ਮੁਲਾਕਾਤ ਕਿਉਂ?
ਬਿਲਕੁਲ ਇਹੀ ਸਵਾਲ ਅਸੀਂ ਵੀ ਸੋਚ ਰਹੇ ਹਾਂ ਕਿ ਆਖਿਰਕਾਰ ਇਸ ਮੁਲਾਕਾਤ ਦੇ ਮਾਇਨੇ ਕੀ ਨੇ। ਮਾਇਨੇ ਕਾਫੀ ਸਾਰੇ ਕੱਢੇ ਜਾ ਰਹੇ ਨੇ, ਕਿਉਂਕਿ ਜੇ ਕਾਫੀ ਦਿਨਾਂ ਤੋਂ ਗੱਲ ਕੀਤੀ ਜਾਵੇ ਤਾਂ ਜਥੇਦਾਰ ਸਾਹਿਬ ਕਾਫੀ ਦਿਨਾਂ ਤੋਂ ਸੁਰਖੀਆਂ ਦੇ ਵਿੱਚ ਨੇ। ਬੇਸ਼ੱਕ ਬਾਦਲ ਪਰਿਵਾਰ ਨੂੰ ਤਨਖਾਹੀਆ ਕਰਾਰ ਦੇਣ ਦੇ ਵਿੱਚ ਸਭ ਤੋਂ ਜ਼ਿਆਦਾ ਜਥੇਦਾਰ ਸਾਹਿਬ ਅਗਰੈਸਿਵ ਉੱਥੇ ਨਜ਼ਰ ਆ ਰਹੇ ਸੀ ਤੇ ਉਸ ਤੋਂ ਬਾਅਦ ਦੂਰੀਆਂ ਸੀ ਜਿਹੜੀਆਂ ਕਿਤੇ ਨਾ ਕਿਤੇ ਬਾਦਲ ਪਰਿਵਾਰ ਨਾਲ ਸਾਹਮਣੇ ਆ ਰਹੀਆਂ ਸੀ। ਪਰ ਅੱਜ dera beas ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਇੱਥੇ ਆਉਂਦੇ ਨੇ। ਪਹਿਲਾਂ dera beas ਦੇ ਵਿੱਚ ਇੱਥੇ ਕਿਹੜਾ ਇੱਥੇ ਜਿਹੜੀ ਸ਼ਾਖਾ ਬਣੀ ਹੋਈ ਹੈ ਬਠਿੰਡਾ ਦੇ ਵਿੱਚ, ਉੱਥੇ ਆ ਕੇ ਸ਼ਰਧਾਲੂਆਂ ਨੂੰ ਆਸ਼ੀਰਵਾਦ ਦਿੰਦੇ ਨੇ ਤੇ ਉਸ ਤੋਂ ਬਾਅਦ ਸਿੱਧੇ ਪਹੁੰਚ ਜਾਂਦੇ ਨੇ ਜਥੇਦਾਰ ਸਾਹਿਬ ਦੇ ਘਰ ਬਠਿੰਡਾ ਦੇ ਵਿੱਚ। ਉੱਥੇ ਅੱਧਾ ਘੰਟਾ ਦਾ ਕਰੀਬ ਇਹਨਾਂ ਦੀ ਸ਼ਿਸ਼ਟਾਚਾਰ ਦੇ ਇੱਕ ਤਰ੍ਹਾਂ ਦੀ ਮੁਲਾਕਾਤ ਹੈ ਜਿਹੜੀ ਉਹ ਚੱਲਦੀ ਹੈ। ਹਾਲਾਂਕਿ ਗੱਲਬਾਤ ਕੀ ਨਿਕਲ ਕੇ ਸਾਹਮਣੇ ਆਈ ਹੈ ਫਿਲਹਾਲ ਅਜੇ ਪੁਸ਼ਟੀ ਤਾਂ ਇਹਦੀ ਨਹੀਂ ਹੋਈ ਹੈ, ਪਰ ਕਿਤੇ ਨਾ ਕਿਤੇ ਜਾ ਕੇ ਇਸ ਨਜ਼ਰ ਦੇ ਨਾਲ ਵੀ ਦੇਖਿਆ ਜਾ ਰਿਹਾ ਹੈ ਕਿ ਬਾਦਲ ਪਰਿਵਾਰ ਦੇ ਨਜ਼ਦੀਕੀ ਰਿਸ਼ਤੇਦਾਰ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ। ਪਰ ਦੂਸਰੇ ਪਾਸੇ ਕਿਤੇ ਨਾ ਕਿਤੇ ਖਟਾਸ ਹੈ ਜਿਹੜੀ ਬਾਦਲ ਪਰਿਵਾਰ ਨਾਲ ਜਥੇਦਾਰ ਸਾਹਿਬ ਦੀ ਕਿਤੇ ਨਾ ਕਿਤੇ ਨਜ਼ਰ ਆ ਰਹੀ ਹੈ। ਹੋ ਸਕਦਾ ਹੈ ਉਹਨਾਂ ਮੁੱਦਿਆਂ ਤੇ ਵੀ ਗੱਲਬਾਤ ਹੋਈ ਹੋਵੇ ਜਾਂ ਕੋਈ ਹੋਰ ਮੁੱਦੇ ਨੂੰ ਲੈ ਕੇ ਗੱਲਬਾਤ ਹੈ ਜਥੇਦਾਰ ਸਾਹਿਬ ਦੇ ਨਾਲ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਹੋਈ ਹੋਵੇ। ਤਾਂ ਕਰਕੇ ਫਿਲਹਾਲ ਅਜੇ ਕਹਿਣਾ ਜਲਦਬਾਜ਼ੀ ਜ਼ਰੂਰ ਹੋਏਗਾ, ਪਰ ਅਲੱਗ-ਅਲੱਗ ਤਰੀਕੇ ਦੇ ਨਾਲ ਅਲੱਗ-ਅਲੱਗ ਕਿਆਸ ਰਾਈਆਂ ਨੇ ਜਿਹੜੀਆਂ ਉਹ ਲੋਕ ਲਾਉਂਦੇ ਨਜ਼ਰ ਆ ਰਹੇ ਨੇ। ਕਰੀਬ ਪੈਂਤੀ ਮਿੰਟ ਤੋਂ ਚਾਲੀ ਮਿੰਟ ਕਰੀਬ ਬਠਿੰਡਾ ਦੇ ਆਵਾਸ ਦੇ ਵਿੱਚ ਜਥੇਦਾਰ ਸਾਹਿਬ ਦੇ ਕੋਲ ਬਾਬਾ ਜੀ ਬੈਠੇ ਸੀ ਔਰ ਕਾਫੀ ਗੱਲਾਂ ਬਾਤਾਂ ਉਹਨਾਂ ਦੀਆਂ ਹੋਈਆਂ ਨੇ। ਹਾਲਾਂਕਿ ਜਿਹੜੀਆਂ ਤਸਵੀਰਾਂ ਅੰਦਰ ਦੀਆਂ ਜਿਹੜੀਆਂ ਫੋਟੋ ਨੇ ਫਿਲਹਾਲ ਹਜੇ ਬਾਹਰ ਆਉਣੀਆਂ ਬਾਕੀ ਨੇ, ਪਰ ਕਿਤੇ ਨਾ ਕਿਤੇ ਜਾ ਕੇ ਮੀਡੀਆ ਤੋਂ ਇਸ ਪੂਰੇ ਪ੍ਰੋਗਰਾਮ ਦੀ ਦੂਰੀ ਬਣਾਈ ਰੱਖੀ ਹੈ। ਬੇਸ਼ੱਕ ਉਹ dera beas ਦਾ ਪ੍ਰੋਗਰਾਮ ਹੋਵੇ, ਉੱਥੇ ਵੀ ਕੈਮਰੇ ਤੱਕ ਮੀਡੀਆ ਦੇ ਬੰਦ ਕਰਵਾ ਦਿੱਤੇ ਸੀਗੇ, ਕਿਉਂਕਿ ਕਿਤੇ ਨਾ ਕਿਤੇ ਇਹ ਜਿਹੜਾ dera beas ਹੈ ਮੀਡੀਆ ਤੋਂ ਆਪਣੇ ਆਪ ਨੂੰ ਕਾਫੀ ਦੂਰ ਰੱਖਦਾ ਹੈਗਾ। ਔਰ ਉਸ ਤੋਂ ਬਾਅਦ ਜਦੋਂ ਜਥੇਦਾਰ ਦੇ ਸਾਹਿਬ ਦੇ ਘਰ ਆਉਂਦੇ ਨੇ, ਉੱਥੇ ਵੀ ਜ਼ਿਆਦਾ ਕਵਰ ਪ੍ਰੋਪਰ ਤਰੀਕੇ ਨਾਲ ਨਹੀਂ ਹੋਈ, ਨਾ ਹੀ ਗੱਲਬਾਤ ਹੋਈ ਹੈ, ਪਰ ਤਸਵੀਰਾਂ ਜ਼ਰੂਰ ਨਜ਼ਰ ਆਈਆਂ ਨੇ ਜਿੱਥੇ ਬਾਬਾ ਇੱਥੋਂ ਗਿਆਨੀ ਜਥੇਦਾਰ ਸਾਹਿਬ ਨੂੰ ਮਿਲ ਕੇ ਉਸ ਤੋਂ ਬਾਅਦ ਜਾਂਦੇ ਹੋਏ ਨਜ਼ਰ ਆ ਰਹੇ ਨੇ।
ਹੂੰ
ਫਿਲਹਾਲ ਕਾਫੀ ਸਾਰੇ ਮਾਇਨੇ ਨੇ ਇਸ ਮੁਲਾਕਾਤ ਦੇ ਕੱਢੇ ਜਾ ਰਹੇ ਨੇ ਕਿ ਆਖਿਰਕਾਰ ਕਿਸ ਤਰ੍ਹਾਂ ਦੀ ਮੁਲਾਕਾਤ ਅੱਜ ਰਹੀ ਹੋਵੇਗੀ, ਕਿਹੜੇ ਮੁੱਦਿਆਂ ਤੇ ਗੱਲਬਾਤ ਹੋਈ ਹੈ ਜਾਂ ਰੂਟੀਨ ਦੇ ਵਿੱਚ ਹੀ ਇੱਕ ਦੋ ਵੱਡੀਆਂ ਸ਼ਖਸੀਅਤਾਂ ਦਾ ਮਿਲਣਾ ਜਿਹੜਾ ਉਹ ਰੂਟੀਨ ਦੇ ਵਿੱਚ ਹੋਏਗਾ। ਫਿਲਹਾਲ ਇਹ
ਠੀਕ ਹੈ ਸੂਰਜ, ਮੇਰੇ ਨਾਲ ਰਹੋ, ਤੁਹਾਡੇ ਕੋਲ ਮੈਂ ਵਾਪਸ ਆਉਣਾ, ਇੱਕ ਇੱਕ ਦੋ ਹੋਰ ਸਵਾਲ ਨੇ। ਇਸ ਵਿਚਾਲੇ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਰੀਬ ਕਰੀਬ ਇੱਕ ਘੰਟੇ ਤੱਕ ਇਹ ਮੁਲਾਕਾਤ ਹੋਈ ਹੈ, ਮੁਲਾਕਾਤ ਖਤਮ ਹੋ ਚੁੱਕੀ ਹੈ। ਹਾਲਾਂਕਿ ਅਜੇ ਤੱਕ ਇਹ ਸਾਫ਼ ਨਹੀਂ ਹੈ ਕਿ Giani Harpreet Singh ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਦੂਜੇ ਪਾਸੇ ਬਾਬਾ ਗੁਰਿੰਦਰ ਸਿੰਘ ਢਿੱਲੋਂ dera beas ਦੇ ਮੁਖੀ ਨੇ। ਦੋ ਵੱਡੀਆਂ ਸ਼ਖਸੀਅਤਾਂ ਨੇ। dera beas ਨੂੰ ਲੈ ਕੇ ਤੁਸੀਂ ਕਹਿ ਸਕਦੇ ਹੋ ਕਿ ਸ਼ਰਧਾ ਬਹੁਤ ਹੈ ਤੇ ਦੂਜੇ ਪਾਸੇ ਜਦੋਂ ਕੋਈ ਜਥੇਦਾਰ ਦੇ ਅਹੁਦੇ ਦੇ ਉੱਤੇ ਹੋਵੇ ਤਾਂ ਉਹਨਾਂ ਦੇ ਵਿੱਚ ਆਸਥਾ ਜਾਂ ਫਿਰ ਇੱਕ ਅਹਿਮ ਤਾਂ ਅਹੁਦਾ ਲਾਜ਼ਮੀ ਤੌਰ ਦੇ ਉੱਤੇ ਬਣ ਜਾਂਦਾ ਹੈ। ਤਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਖਾਸ ਤੌਰ ਤੇ ਪਹੁੰਚੇ ਨੇ ਔਰ ਉੱਥੇ ਮੁਲਾਕਾਤ ਹੋਈ ਹੈ ਕਰੀਬ ਕਰੀਬ ਇੱਕ ਘੰਟੇ ਤੱਕ। ਮੁਲਾਕਾਤ ਖਤਮ ਹੋ ਚੁੱਕੀ ਹੈ। ਜੋ ਪਹਿਲਾਂ ਸੂਰਜ ਵੀ ਸਾਡੇ ਸਹਿਯੋਗੀ ਜ਼ਿਕਰ ਕਰ ਰਹੇ ਸੀਗੀ, dera beas ਦੇ ਨਾਲ ਜੁੜੀ ਹੋਈ ਕੋਈ ਵੀ ਖਬਰ ਜਦੋਂ ਬਾਹਰ ਆਉਂਦੀ ਹੈ, ਮਾੜੀ ਮੋਟੀ ਉਹ ਆਵੇ, ਤਾਂ ਉਸ ਦੇ ਉੱਤੇ ਡੇਰੇ ਦਾ ਕੋਈ ਪ੍ਰਤੀਕਰਮ ਸੁਣਨ ਨੂੰ ਨਹੀਂ ਮਿਲਦਾ। ਮੀਡੀਆ ਤੋਂ ਤਾਂ ਬਹੁਤ ਦੂਰੀ ਬਣਾ ਕੇ ਰੱਖੀ ਜਾਂਦੀ ਹੈ। ਇਨਫੈਕਟ ਡੇਰੇ ਦੇ ਅੰਦਰ ਵੀ ਕੋਈ ਮੁਲਾਕਾਤਾਂ ਹੁੰਦੀਆਂ ਨੇ ਤਾਂ ਉਹਨਾਂ ਦੀਆਂ ਖੁਦ ਵੀਡੀਓਜ਼ ਜਾਰੀ ਕੀਤੀਆਂ ਜਾਂਦੀਆਂ ਨੇ ਡੇਰੇ ਵੱਲੋਂ, ਮੀਡੀਆ ਨੂੰ ਅੰਦਰ ਕੋਈ ਅਲਾਉ ਨਹੀਂ ਕੀਤਾ ਜਾਂਦਾ। ਸੂਰਜ ਸਾਡੇ ਲਗਾਤਾਰ ਨਾਲ ਜੁੜੇ ਹੋਏ ਨੇ ਮੇਰੇ ਸਹਿਯੋਗੀ। ਸੂਰਜ, ਇਹ ਵਨ ਟੂ ਵਨ ਮੁਲਾਕਾਤ ਸੀ ਜਾਂ ਕੋਈ ਹੋਰ ਵੀ ਉੱਥੇ ਮੌਜੂਦ ਸੀ?
ਦੇਖੋ, ਜੇ ਮੁਲਾਕਾਤ ਦੀ ਗੱਲ ਕੀਤੀ ਜਾਵੇ ਤਾਂ ਬੰਦ ਕਮਰੇ ਦੇ ਵਿੱਚ ਮੁਲਾਕਾਤ ਸੀ, ਜਿਸ ਦੇ ਵਿੱਚ ਜਥੇਦਾਰ Giani Harpreet Singh ਬੈਠੇ ਹੋਏ ਸੀਗੇ ਤੇ ਉਸ ਦੇ ਨਾਲ ਬਾਬਾ ਹਰਿੰਦਰ ਸਿੰਘ ਢਿੱਲੋਂ ਬੈਠੇ ਸੀ। ਫਿਲਹਾਲ ਕੋਈ ਵੀ ਤੀਸਰੇ ਬੰਦੇ ਦੀ ਪੁਸ਼ਟੀ ਫਿਲਹਾਲ ਅਜੇ ਤੱਕ ਨਹੀਂ ਹੋਈ ਹੈ ਔਰ ਨਾ ਹੀ ਤਸਵੀਰਾਂ ਦੇ ਵਿੱਚ ਨਜ਼ਰ ਆਇਆ। ਹਾਲਾਂਕਿ ਜਿਹੜੀ ਅੱਜ ਮੁਲਾਕਾਤ ਹੋਣੀ ਸੀ, ਕੱਲ੍ਹ ਹੀ ਕਲੀਅਰ ਹੋ ਗਿਆ ਸੀ ਕਿ dera beas mukhi ਬਠਿੰਡਾ ਪਹੁੰਚ ਰਹੇ ਨੇ, ਪਹਿਲਾਂ ਸਤਸੰਗ ਦੇ ਵਿੱਚ ਸੰਗਤਾਂ ਨੂੰ ਸੰਬੋਧਨ ਕਰਨਗੇ। ਹਾਲਾਂਕਿ ਉੱਥੇ ਬੜਾ ਸ਼ਾਰਟ ਟਾਈਮ ਰੁਕੇ ਨੇ, ਸਿਰਫ ਪੰਜ ਸੱਤ ਮਿੰਟ ਉੱਥੇ ਰੁਕਣ ਤੋਂ ਬਾਅਦ, ਸੰਗਤਾਂ ਨੂੰ ਆਸ਼ੀਰਵਾਦ ਦੇਣ ਤੋਂ ਬਾਅਦ ਗੁਰਿੰਦਰ ਸਿੰਘ ਢਿੱਲੋਂ ਸਿੱਧਾ ਬਠਿੰਡਾ ਦੇ ਗ੍ਰੀਨ ਸਿਟੀ ਪਹੁੰਚਦੇ ਨੇ। ਇੱਥੇ ਜਥੇਦਾਰ ਸਾਹਿਬ ਦਾ ਨਿੱਜੀ ਆਵਾਸ ਆ, ਉੱਥੇ ਆ ਕੇ ਪਹੁੰਚਦੇ ਨੇ। ਉੱਥੇ ਵੀ ਕਾਫੀ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਉੱਥੇ ਤੈਨਾਤ ਕੀਤੀ ਗਈ ਸੀ, ਕਿਉਂਕਿ ਦੋ ਕਾਫੀ ਵੱਡੀਆਂ ਸ਼ਖਸੀਅਤਾਂ ਨੇ, ਇੱਕ ਪਾਸੇ ਕਾਫੀ ਵੱਡੇ ਸਿੱਖ ਆਗੂ ਨੇ, ਪਰ ਦੂਸਰੇ ਪਾਸੇ ਜਿਹੜੇ dera beas ਦੇ ਜਿਹੜੇ ਮੁਖੀ ਨੇ ਉਹ ਪਹੁੰਚੇ ਨੇ। ਜਿਸ ਤਰ੍ਹਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਹੈ ਕਿ ਕਿਤੇ ਨਾ ਕਿਤੇ ਜਾ ਕੇ ਬਾਦਲ ਪਰਿਵਾਰ ਨਾਲ ਤਲਖੀ ਜ਼ਰੂਰ, ਚਾਹੇ ਉਹ ਵਿਰਸਾ ਸਿੰਘ ਵਲਟੋਹਾ ਦੇ ਜ਼ਰੀਏ ਹੋਵੇ, ਉਹ ਜਥੇਦਾਰ ਸਾਹਿਬ ਦੀ ਜ਼ਰੂਰ ਨਿਕਲ ਕੇ ਸਾਹਮਣੇ ਆਈ ਸੀ, ਪਰ ਦੂਸਰੇ ਪਾਸੇ dera beas ਦੇ ਜਿਹੜੇ ਮੁਖੀ ਨੇ ਇਹਨਾਂ ਨੂੰ ਕਿਤੇ ਨਾ ਕਿਤੇ ਬਾਦਲ ਪਰਿਵਾਰ ਦੇ ਕਾਫੀ ਨਜ਼ਦੀਕੀ ਸਮਝਿਆ ਗਿਆ। ਬਾਦਲ ਪਰਿਵਾਰ ਦੇ ਖੁਸ਼ੀ ਤੇ ਗਮੇ ਦੇ ਵਿੱਚ ਵੀ dera beas ਦੇ ਮੁਖੀ ਬਾਬਾ ਜੀ ਉੱਥੇ ਨਜ਼ਰ ਆਉਂਦੇ ਨੇ। ਹੋ ਸਕਦਾ ਹੈ ਕਿਤੇ ਨਾ ਕਿਤੇ ਚਰਚਾ ਇਸ ਗੱਲ ਦੀ ਵੀ ਹੋਈ ਹੋਵੇ ਕਿ ਕਿਤੇ ਨਾ ਕਿਤੇ ਵਿੱਚ ਬਚਾਅ ਦੀ ਕੋਈ ਗੱਲ ਨਿਕਲਣ ਦੀ ਕੋਸ਼ਿਸ਼ ਕੀਤੀ ਗਈ ਹੋਵੇ ਔਰ ਪੂਰੇ ਦੇ ਪੂਰੀ ਗੱਲਬਾਤ ਤੇ ਮੰਥਨ ਕੀਤਾ ਗਿਆ ਹੋਵੇ, ਕਿਉਂਕਿ ਬਹੁਤ ਵੱਡੀਆਂ ਸ਼ਖਸੀਅਤਾਂ ਨੇ, ਜਥੇਦਾਰ ਸਾਹਿਬ ਦਾ ਬਹੁਤ ਵੱਡਾ ਰੁਤਬਾ ਹੈ, ਪਰ ਦੂਸਰੇ ਪਾਸੇ ਬਹੁਤ ਵੱਡਾ ਰੁਤਬਾ ਡੇਰੇ ਦੇ ਵਿੱਚ dera beas mukhi ਦਾ, ਤਾਂ ਕਰਕੇ dera beas mukhi ਇੱਕ ਸ਼ਾਂਤ ਸੁਭਾਅ ਦੇ ਸ਼ਖਸੀਅਤ ਵੀ ਨੇ, ਕਿਤੇ ਨਾ ਕਿਤੇ ਵਿਵਾਦਾਂ ਤੋਂ ਕਾਫੀ ਦੂਰ ਦੂਰ ਦਾ ਨਾਤਾ ਉਹਨਾਂ ਦਾ, ਕਿਉਂਕਿ ਹੋਰ ਕਾਫੀ ਡੇਰਿਆਂ ਦੇ ਵਿੱਚ ਵਿਵਾਦ ਹੋਇਆ, ਕਾਫੀ ਸਾਰੇ ਐਲੀਗੇਸ਼ਨ ਲੱਗੇ ਨੇ, ਪਰ ਕਿਤੇ ਨਾ ਕਿਤੇ dera beas ਆਪਣੇ ਆਪ ਨੂੰ ਮੀਡੀਆ ਤੋਂ ਕਿਤੇ ਨਾ ਕਿਤੇ ਸੈਪਰੇਟ ਰੱਖਦਾ ਹੈ, ਮੀਡੀਆ ਤੋਂ ਵੱਖਰਾ ਰੱਖਦਾ ਹੈ ਔਰ ਇਹੀ ਕਾਰਨ ਲੱਗਦਾ ਵੀ ਰਿਹਾ ਕਿ ਮੀਡੀਆ ਤੋਂ ਦੂਰੀ ਬਣਾ ਕੇ ਰੱਖੀ। ਜਿਹੜੇ ਮੀਡੀਆ ਦੇ ਕੈਮਰੇ ਚੱਲ ਰਹੇ ਸੀ ਸੁਰੱਖਿਆ ਵਾਲਿਆਂ ਨੇ ਉਹ ਵੀ ਫਿਲਹਾਲ ਕਿਤੇ ਨਾ ਕਿਤੇ ਬੰਦ ਕਰਵਾਤੇ ਸੀ, ਤਾਂ ਕਰਕੇ ਦੋ ਵੱਡੀਆਂ ਸ਼ਖਸੀਅਤਾਂ ਦਾ ਮਿਲਣਾ ਹੈ, ਜਿਹੜੀ ਮੀਟਿੰਗ ਹੈ ਉਹ ਕਰੀਬ ਚਾਲੀ ਪੰਤਾਲੀ ਮਿੰਟ ਜਾਂ ਘੰਟਾ ਹੋਈ ਹੈ।
ਜੀ,
ਫਿਲਹਾਲ ਇਸ ਦੇ ਨਤੀਜੇ ਕੀ ਨਿਕਲਦੇ ਨੇ?
ਮਤਲਬ ਤੁਸੀਂ ਤੁਸੀਂ ਜੋ ਤੁਸੀਂ ਜੋ ਇਸ਼ਾਰਾ ਕਰ ਰਹੇ ਹੋ ਨਾ ਕਿ ਅਫੀਸ਼ੀਅਲ ਤੌਰ ਦੇ ਉੱਤੇ ਕੁਝ ਨਹੀਂ ਕਿਹਾ ਗਿਆ, ਪਰ ਕਿਆਸ ਇਹ ਲਗਾਏ ਜਾ ਰਹੇ ਨੇ ਕਿ ਇਹ ਮੁਲਾਕਾਤ ਹੋਈ ਹੈ ਜੋ ਸ਼੍ਰੋਮਣੀ Akali Dal ਨੂੰ ਲੈ ਕੇ ਘਟਨਾਕ੍ਰਮ ਜਾਰੀ ਹੈ, ਸ਼ਾਇਦ ਉਸ ਨੂੰ ਲੈ ਕੇ ਵਿਚਾਰ ਚਰਚਾ ਇਸ ਦੇ ਵਿੱਚ ਹੋਈ, ਕਿਉਂਕਿ Akali Dal ਨੂੰ ਆਦੇਸ਼ ਕੀਤੇ ਗਏ ਦੋ ਦਸੰਬਰ ਨੂੰ ਕਿ ਤੁਸੀਂ ਰਿਜ਼ਾਈਨ ਐਕਸੈਪਟ ਕਰੋ, ਇੱਕ ਸੱਤ ਮੈਂਬਰੀ ਕਮੇਟੀ ਬਣਾਓ।
ਬਿਲਕੁਲ
ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੇ ਉੱਤੇ ਹੁਣ ਤੱਕ ਫੈਸਲਾ ਨਹੀਂ ਹੋਇਆ, ਕਮੇਟੀ ਵਾਲੇ ਮੈਂਬਰਾਂ ਨੂੰ ਲੈ ਕੇ ਅਜੇ ਤੱਕ ਪਿਕਚਰ ਕਲੀਅਰ ਨਹੀਂ ਹੈ। ਸੂਰਜ, ਤੇ ਇੱਕ ਬਹੁਤ ਇੰਪੋਰਟੈਂਟ ਪੁਆਇੰਟ ਇਹ ਵੀ ਹੈ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਜਥੇਦਾਰ ਸਾਹਿਬਾਨ ਦੇ ਨਾਲ ਮੁਲਾਕਾਤਾਂ ਹੋਈਆਂ ਨੇ ਸ਼੍ਰੋਮਣੀ Akali Dal ਦੇ, ਕਦੇ ਬਲਵਿੰਦਰ ਸਿੰਘ ਭੁੰਦੜ ਮੁਲਾਕਾਤ ਕਰਨ ਦੇ ਲਈ ਪਹੁੰਚਦੇ ਨੇ ਗਿਆਨੀ ਰਘਬੀਰ ਸਿੰਘ ਦੇ ਨਾਲ, ਮਾਛੀਵਾੜਾ ਸਾਹਿਬ ਦੇ ਵਿੱਚ ਡਾਕਟਰ ਚੀਮਾ ਉੱਥੇ ਪਹੁੰਚ ਗਏ ਸੀ ਮੁਲਾਕਾਤ ਕਰਨ ਦੇ ਲਈ, ਗਿਆਨੀ ਰਘਬੀਰ ਸਿੰਘ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਤੇ ਕੀ ਉਹਨਾਂ ਮੁਲਾਕਾਤਾਂ ਦੇ ਨਾਲ ਹੀ ਜੋੜ ਕੇ ਦੇਖਿਆ ਜਾਵੇ?
ਬਿਲਕੁਲ ਕੋਈ ਦੋ ਰਾਏ ਨਹੀਂ ਹੈ ਜੀ। ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ, ਖਾਸ ਤੌਰ ਤੇ ਪਿਛਲੇ ਤੀਹ ਪੱਚੀ ਤੀਹ ਦਿਨਾਂ ਦੀ ਗੱਲ ਕੀਤੀ ਜਾਵੇ, ਜਦੋਂ ਬਾਦਲ ਪਰਿਵਾਰ ਦੇ ਵਿੱਚ ਕਿਤੇ ਨਾ ਕਿਤੇ ਜਾ ਕੇ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ, ਅਕਾਲ ਤਖਤ ਸਾਹਿਬ ਤੋਂ ਫਰਮਾਨ ਜਾਰੀ ਕੀਤਾ ਜਾਂਦਾ, ਔਰ ਉਸ ਜਗ੍ਹਾ ਤੇ ਵੀ ਕਿਤੇ ਨਾ ਕਿਤੇ ਜਾ ਕੇ ਹਰੇਕ ਦੀ ਨਜ਼ਰ ਗਿਆਨੀ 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 ਜੀ ਦੇ ਉੱਪਰ ਸੀਗੀ, ਕਿਤੇ ਨਾ ਕਿਤੇ Giani Harpreet Singh ਦੇ ਉੱਪਰ ਹਰੇਕ ਦੀ ਨਜ਼ਰ ਸੀ, ਔਰ ਉਹਨਾਂ ਦੇ ਜਿਹੜੀ ਸਟੇਟਮੈਂਟਾਂ ਸੀ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਗੁੱਸਾ ਸੀ ਜ਼ਾਹਿਰ ਤੌਰ ਤੇ, ਕਿਉਂਕਿ ਜਦੋਂ ਐਡੀ ਵੱਡੀ ਘਟਨਾ ਘਟ ਜੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ, ਤੇ ਜ਼ਾਹਿਰ ਤੌਰ ਤੇ ਇਸ ਤਰ੍ਹਾਂ ਦੀਆਂ ਭਾਸ਼ਾਵਾਂ ਜ਼ਰੂਰ ਹੋ ਜਾਂਦੀਆਂ ਨੇ। ਤਾਂ ਕਰਕੇ ਕਿਤੇ ਨਾ ਕਿਤੇ ਜਾ ਕੇ ਇਹ ਚੀਜ਼ਾਂ ਦਾ ਅੰਦਾਜ਼ਾ ਜ਼ਰੂਰ ਲਾਇਆ ਜਾ ਰਿਹਾ ਸੀ ਕਿ ਕਿਤੇ ਨਾ ਕਿਤੇ ਦੂਰੀ ਹੈ ਜਿਹੜੀ ਬਾਦਲ ਪਰਿਵਾਰ ਦੇ ਨਾਲ ਜਥੇਦਾਰ ਸਾਹਿਬ ਦੀ ਵਾਧੀ ਨਜ਼ਰ ਆ ਰਹੀ ਹੈ।
ਹੂੰ
ਔਰ ਉਸ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ, ਵਿਰਸਾ ਸਿੰਘ ਵਲਟੋਹਾ ਦੀ ਵੀਡੀਓ ਸਾਹਮਣੇ ਆਉਂਦੀਆਂ ਨੇ, ਵਿਰਸਾ ਸਿੰਘ ਵਲਟੋਹਾ ਦੇ ਨਾਲ ਤਲਖੀ ਹੁੰਦੀ ਹੈ ਤੇ ਉਸ ਤੋਂ ਬਾਅਦ ਕਾਫੀ ਸਾਰੀਆਂ ਵੀਡੀਓ ਵਨ ਬਾਈ ਵਨ ਇੱਕ ਤੋਂ ਇੱਕ ਵੀਡੀਓ ਸਾਹਮਣੇ ਆਉਂਦੀਆਂ ਨੇ। ਇਸ ਤੋਂ ਸਿੱਧੇ ਤੌਰ ਤੇ ਅੰਦਾਜ਼ਾ ਇਹ ਲੱਗਦਾ ਸੀ ਕਿ ਬਾਦਲ ਪਰਿਵਾਰ ਦੇ ਨਾਲ ਕਿਤੇ ਨਾ ਕਿਤੇ ਜਥੇਦਾਰ ਸਾਹਿਬ ਦੀ ਨਾਰਾਜ਼ਗੀ ਹੈ ਜਿਹੜੀ ਜ਼ਰੂਰ ਸਾਹਮਣੇ ਆ ਰਹੀ ਹੈ। ਉਸੇ ਚੀਜ਼ ਨੂੰ ਲੈ ਕੇ, ਉਸੇ ਚੀਜ਼ ਦੇ ਨਾਲ ਜੋੜ ਕੇ ਅੱਗੇ ਦੇਖਿਆ ਜਾ ਰਿਹਾ। ਹਾਲਾਂਕਿ ਪੁਸ਼ਟੀ ਇਹਦੀ ਅਸੀਂ ਨਹੀਂ ਕਰਦੇ ਕਿ ਅੰਦਰ ਗੱਲਬਾਤ ਕੀ ਹੋਈ ਹੈ, ਪਰ ਕਿਤੇ ਨਾ ਕਿਤੇ ਜਾ ਕੇ ਹਰੇਕ ਚੀਜ਼ ਦੀ ਸੰਭਾਵਨਾ ਜ਼ਰੂਰ ਕਿਤੇ ਨਾ ਕਿਤੇ ਬਣਦੀ ਹੈ। ਜਿਸ ਤਰ੍ਹਾਂ ਪਹਿਲਾਂ ਜ਼ਿਕਰ ਕੀਤਾ ਕਿ ਬਾਦਲ ਪਰਿਵਾਰ ਦੇ ਕਾਫੀ ਕਰੀਬੀ ਨੇ ਕਿਤੇ ਨਾ ਕਿਤੇ ਜਿਹੜੇ ਬਾਬਾ ਬਿਆਸ ਦੇ ਜਿਹੜੇ ਮੁਖੀ ਨੇ ਗੁਰਿੰਦਰ ਸਿੰਘ ਢਿੱਲੋਂ, ਪਰ ਦੂਸਰੇ ਪਾਸੇ ਬਾਦਲ ਪਰਿਵਾਰ ਦੇ ਨਾਲ ਦੂਰੀਆਂ ਨੇ ਜਿਹੜੇ ਜਥੇਦਾਰ ਸਾਹਿਬ ਦੀਆਂ, ਹੋ ਸਕਦਾ ਉਸ ਤੇ ਕਿਤੇ ਨਾ ਕਿਤੇ ਗੱਲ ਹੋਈ ਹੋਵੇ, ਔਰ ਇਹ ਵੀ ਹੋ ਸਕਦਾ ਕਿ ਉਸ ਤੇ ਗੱਲ ਨਾ ਹੋਈ ਹੋਵੇ। ਦੋ ਵੱਡੀਆਂ ਸ਼ਖਸੀਅਤਾਂ ਨੇ ਬੈਠ ਕੇ ਦਿੱਲੀ ਮੀਟਿੰਗ ਹੈ, ਉਹ ਕਿਤੇ ਨਾ ਕਿਤੇ ਸਾਫ਼ ਇਸ਼ਾਰਾ ਕਰਦੀ ਹੈ ਕਿ ਗੱਲਬਾਤ ਕੋਈ ਗੰਭੀਰ ਸੀ, ਗੰਭੀਰ ਕੋਈ ਮੁੱਦਾ ਸੀ, ਜਿਸ ਮੁੱਦੇ ਨੂੰ ਲੈ ਕੇ ਚਰਚਾ ਹੈ ਜਿਹੜੀ ਜਾਂ ਜਿਹੜੀ ਮੀਟਿੰਗ ਹੈ ਉਹ ਕਿਤੇ ਨਾ ਕਿਤੇ ਕੀਤੀ ਗਈ। ਕਿਉਂਕਿ dera mukhi ਜਦੋਂ ਉੱਥੇ ਡੇਰੇ ਦੇ ਵਿੱਚ ਪਹੁੰਚਦੇ ਨੇ, ਬਠਿੰਡਾ ਦਾ ਡੇਰਾ ਬਣਿਆ ਹੋਇਆ, ਉੱਥੇ ਸਿਰਫ ਚਾਹਤ ਪੰਜ ਮਿੰਟ ਦਿੱਤੇ ਜਾਂਦੇ ਨੇ, ਪੰਜ ਜਾਂ ਸੱਤ ਮਿੰਟ ਸੰਗਤਾਂ ਨੂੰ ਫਤਿਹ ਬੁਲਾ ਕੇ ਜਾਂ ਸੰਗਤਾਂ ਨੂੰ ਮਤਲਬ ਹੱਥ ਬੰਨ੍ਹ ਕੇ ਉੱਥੋਂ ਬਾਬਾ ਜੀ ਵਾਪਸ ਆ ਜਾਂਦੇ ਨੇ, ਪਰ ਜ਼ਿਆਦਾ ਸਮਾਂ ਹੈ ਜਿਹੜਾ ਉਹ ਕਿਤੇ ਨਾ ਕਿਤੇ ਜਾ ਕੇ ਜਥੇਦਾਰ ਸਾਹਿਬ ਦੀ ਮੀਟਿੰਗ ਨੂੰ ਦਿੱਤਾ ਗਿਆ। ਤਾਂ ਕਰਕੇ ਇਸੇ ਚੀਜ਼ ਦੀ ਚਰਚਾ ਕਿ ਆਖਰਕਾਰ ਇਸ ਮੀਟਿੰਗ ਦਾ ਮੇਨ ਏਜੰਡਾ ਕੀ ਸੀ ਔਰ ਕਿੰਨਾ ਗੱਲਾਂ ਦੇ ਉੱਪਰ ਇਹ ਘੰਟੇ ਦੇ ਘੰਟੇ ਮੀਟਿੰਗ ਹੈ ਜਿਹੜੀ ਉਹ ਕੀਤੀ ਗਈ ਹੈ। ਜੀ
ਠੀਕ ਹੈ, ਇੱਕ ਵਾਰ ਥੋੜ੍ਹਾ ਜਿਹਾ ਦੱਸ ਦਿਓ ਕਿ ਇੱਕ ਤਾਂ ਜਿਹੜੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ dera beas ਦੇ ਮੁਖੀ, ਉਹ ਵਾਪਸੀ ਉੱਥੋਂ ਰਵਾਨਾ ਹੋ ਚੁੱਕੇ ਨੇ, ਤੇ ਦੂਜਾ ਉਹ ਕਿੱਥੇ ਕਿੱਥੇ ਗਏ, ਇੱਕ ਵਾਰੀ ਥੋੜ੍ਹਾ ਸੀਕੁਐਂਸ ਸਮਝਾ ਦਿਓ ਲੋਕਾਂ ਨੂੰ ਤਾਂ ਕਿ ਪਤਾ ਲੱਗ ਜਾਏ ਕਿ ਬਠਿੰਡੇ ਉਹ ਹੈਲੀਕਾਪਟਰ ਦੇ ਜ਼ਰੀਏ ਪਹੁੰਚੇ, ਲੈਂਡ ਹੋਏ, ਉਸ ਤੋਂ ਬਾਅਦ ਕਿੱਥੇ ਗਏ, ਪਹਿਲਾਂ ਸੰਗਤ ਨੂੰ ਮਿਲੇ ਜਾਂ ਪਹਿਲਾਂ Giani Harpreet Singh ਦੇ ਨਾਲ ਮੁਲਾਕਾਤ ਕਰਨ ਦੇ ਲਈ ਗਏ, ਕੀ ਕੁਝ ਹੋਇਆ, ਕਿੰਨੀ ਦੇਰ ਉਹ ਬਠਿੰਡਾ ਦੇ ਵਿੱਚ ਰੁਕੇ?
ਦੇਖੋ, ਸਭ ਤੋਂ ਪਹਿਲਾਂ ਚੌਪਰ ਦੇ ਉੱਪਰ ਲੈਂਡਿੰਗ ਬਾਬਾ ਜੀ ਦੀ ਹੁੰਦੀ ਹੈ ਤੇ ਉਸ ਤੋਂ ਬਾਅਦ ਡੇਰੇ ਦੇ ਗੇੜੇ
ਇਹ ਲੈਂਡਿੰਗ ਕਿੱਥੇ ਉਹਨਾਂ ਦੇ, ਮਤਲਬ ਜਿਹੜਾ ਡੇਰਾ ਬਿਆਸ ਦਾ ਉੱਥੇ ਡੇਰਾ ਹੈਗਾ ਉੱਥੇ ਹੀ ਹੋਈ?
ਤਲਵੰਡੀ, ਮਾਫ ਕਰਨਾ, ਗੋਨਿਆਣਾ ਦੇ ਨੇੜੇ ਇੱਥੇ ਜਿਹੜਾ ਇੱਕ ਹੈਲੀਪੈਡ ਬਣਾਇਆ ਗਿਆ ਸੀ, ਜਿਸ ਜਗ੍ਹਾ ਦੇ ਉੱਪਰ ਚੌਪਰ ਦੀ ਲੈਂਡਿੰਗ ਹੁੰਦੀ ਹੈ ਤੇ ਉੱਥੋਂ ਬਾਬਾ ਜੀ ਗੱਡੀਆਂ ਦੇ ਰਾਸਤੇ ਲੋਕਲ ਜਿਹੜਾ ਡੇਰਾ ਬਣਿਆ ਹੋਇਆ ਡੇਰਾ ਬਿਆਸ ਦਾ, ਉੱਥੇ ਪਹੁੰਚਦੇ ਨੇ। ਉੱਥੇ ਕੁਝ ਮਿੰਟ ਰੁਕਦੇ ਨੇ, ਸੰਗਤਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਨੇ, ਸੰਗਤਾਂ ਉਹਨਾਂ ਨੂੰ ਨਮਨ ਕਰਦੀਆਂ ਨੇ ਤੇ ਉਸ ਤੋਂ ਬਾਅਦ ਸਿੱਧੀਆਂ ਗੱਡੀਆਂ ਚਾਲੇ ਪਾਉਂਦੀਆਂ ਨੇ ਜਥੇਦਾਰ ਸਾਹਿਬ ਦੇ ਘਰ ਵਾਲੇ ਪਾਸੇ ਅਤੇ ਘਰ ਦੇ ਵਿੱਚ ਜਾ ਕੇ ਕਰੀਬ ਇੱਕ ਘੰਟਾ ਜਾਂ ਚਾਲੀ ਪੰਤਾਲੀ ਮਿੰਟ ਆਪਾਂ ਕਹਿ ਸਕਦੇ ਹਾਂ ਮੀਟਿੰਗ ਹੈ, ਬੰਦ ਕਮਰੇ ਦੇ ਵਿੱਚ ਹੋਈ ਹੈ।
ਹੂੰ
ਹੋਰ ਕੋਈ ਵੀ ਬੰਦਾ ਉੱਥੇ ਅਲਾਉ ਨਹੀਂ ਸੀ, ਚਾਹੇ ਉਹ ਧਾਰਮਿਕ ਸ਼ਖਸੀਅਤ ਦੀ ਗੱਲ ਹੋਵੇ ਜਾਂ ਕੋਈ ਹੋਰ ਲੋਕਾਂ ਦੀ ਗੱਲ ਹੋਵੇ। ਫਿਲਹਾਲ ਉਹ ਸਾਨੂੰ ਫਿਲਹਾਲ ਕੈਮਰੇ ਤੇ ਨਜ਼ਰ ਨਹੀਂ ਆਏ। ਹਾਲਾਂਕਿ ਬੰਦ ਕਮਰਾ ਮੀਟਿੰਗ ਦੇ ਵਿੱਚ ਕੀ ਹੋਈ ਹੈ, ਜਿਵੇਂ ਪਹਿਲਾਂ ਵੀ ਆਪਾਂ ਚਰਚਾ ਕੀਤੀ ਹੈ ਕਿ ਹੋ ਸਕਦਾ ਜਿਹੜਾ Akali Dal ਦੇ ਨਾਲ ਕਿਤੇ ਨਾ ਕਿਤੇ ਖਟਾਸ ਵਾਲਾ ਮਾਹੌਲ ਹੈ ਉਸ ਨੂੰ ਕਿਤੇ ਨਾ ਕਿਤੇ ਕਵਰ ਕਰਨ ਦੀ ਕੋਸ਼ਿਸ਼ ਹੋਵੇ, ਜਾਂ ਫਿਰ ਜੋ ਵੱਡੀਆਂ ਸ਼ਖਸੀਅਤਾਂ ਨੇ ਉਹਨਾਂ ਦੀ ਬੈਠ ਕੇ ਕਿਸੇ ਹੋਰ ਕਿਸੇ ਮੁੱਦੇ ਤੇ ਟੌਪਿਕ ਜਿਹੜਾ ਹੋਰ ਕਿਸੇ ਮੁੱਦੇ ਤੇ ਡਿਸਕਸ ਹੋਵੇ। ਫਿਲਹਾਲ ਇਹ ਕਹਿਣਾ ਜਲਦਬਾਜ਼ੀ ਜ਼ਰੂਰ ਹੋਏਗਾ, ਪਰ ਕਿਤੇ ਨਾ ਕਿਤੇ ਜਾ ਕੇ ਅਸੀਂ ਕਿਤੇ ਨਾ ਕਿਤੇ Akali Dal ਤੋਂ ਜਿਹੜੀਆਂ ਦੂਰੀਆਂ ਜਥੇਦਾਰ ਦੀਆਂ ਗੁੱਸਾ ਜਾਂ ਨਾਰਾਜ਼ਗੀ ਹੈ, ਹੋ ਸਕਦਾ ਉਹਨਾਂ ਨੂੰ ਘੱਟ ਕਰਨ ਦੀ ਕੋਸ਼ਿਸ਼ ਦੇ ਵਿੱਚ ਬਾਬਾ ਜੀ ਅਹਿਮ ਰੋਲ ਅਦਾ ਕਰਨ। ਜਿਹੜੀ ਘੰਟੇ ਦੀ ਜਿਹੜੀ ਮੀਟਿੰਗ ਹੋਈ ਹੈ ਉਸ ਦੇ ਅੰਦਾਜ਼ੇ ਤਾਂ ਫਿਲਹਾਲ ਇਹੀ ਲਾਏ ਜਾ ਰਹੇ ਨੇ, ਪਰ ਹਜੇ ਤੱਕ ਨਾ ਤਾਂ ਜਥੇਦਾਰ ਸਾਹਿਬ ਵੱਲੋਂ ਕੋਈ ਸਟੇਟਮੈਂਟ ਆਈ ਹੈ, ਨਾ ਫੋਟੋ ਵੀਡੀਓ ਸ਼ੇਅਰ ਕੀਤੀਆਂ ਨੇ। ਬਾਕੀ ਦੂਸਰੇ ਪਾਸੇ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਡੇਰੇ ਵੱਲੋਂ ਕਦੇ ਵੀ ਮੀਡੀਆ ਨੂੰ ਬਰੀਫ ਨਹੀਂ ਕੀਤਾ ਜਾਂਦਾ, ਮੀਡੀਆ ਨੂੰ ਕੋਈ ਉਹਨਾਂ ਦਾ ਪੀਆਰਓ ਨਹੀਂ ਹੁੰਦਾ, ਨਾ ਹੀ ਕੋਈ ਉਹਨਾਂ ਦੀ ਸਟੇਟਮੈਂਟ ਹੈ ਉਹ ਮੀਡੀਆ ਨੂੰ ਦਿੱਤੀ ਜਾਂਦੀ ਹੈ। ਮੀਡੀਆ ਤੋਂ ਹਮੇਸ਼ਾ ਹੀ ਡੇਰਾ ਹੈ ਜਿਹੜਾ ਉਹ ਦੂਰ ਰਿਹਾ ਹੈ। ਜੀ।
ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਇੱਕ ਅਹਿਮ ਖਬਰ ਹੈ ਦਿਨ ਦੀ, ਇੱਕ ਵੱਡਾ ਘਟਨਾਕ੍ਰਮ ਹੈ। ਲਾਜ਼ਮੀ ਤੌਰ ਤੇ ਜੋ ਬੈਠਕ ਹੋਈ ਹੈ ਉਸ ਦੀ ਜਾਣਕਾਰੀ ਬੇਸ਼ੱਕ ਬਾਹਰ ਨਾ ਹੀ ਹੋਵੇ, ਪਰ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੈ ਕਿ ਡੇਰਾ ਬਿਆਸ ਦੇ ਮੁਖੀ ਜਥੇਦਾਰ ਸਾਹਿਬ ਦੇ ਨਾਲ ਮੁਲਾਕਾਤ ਕਰਦੇ ਨੇ। ਬਹੁਤ ਤੁਸੀਂ ਕਹੋ ਕਿ ਕੋਈ ਰੈਗੂਲਰ ਮੁਲਾਕਾਤ ਹੁੰਦੀ ਹੈ, ਇਸ ਤਰੀਕੇ ਦੇ ਨਾਲ ਕਦੇ ਦੇਖਣ ਸੁਣਨ ਨੂੰ ਨਹੀਂ ਮਿਲਿਆ ਏ। ਉੱਥੇ ਡੇਰਾ ਬਿਆਸ ਦੇ ਮੁਖੀ ਪਹੁੰਚਦੇ ਨੇ। ਗੋਨਿਆਣਾ ਮੰਡੀ ਦੇ ਨੇੜੇ ਜਿਹੜਾ ਇੱਕ ਹੈਲੀਪੈਡ ਬਣਾਇਆ ਗਿਆ ਸੀ, ਉਸ ਤੋਂ ਬਾਅਦ ਹੈਲੀਕਾਪਟਰ ਦੇ ਜ਼ਰੀਏ ਉੱਥੇ ਪਹੁੰਚੇ ਤੇ ਉਸ ਤੋਂ ਬਾਅਦ ਫਿਰ ਉਹ ਅੱਗੇ ਵਧਦੇ ਨੇ ਤੇ ਅੱਗੇ ਪਹਿਲਾਂ ਜਿਹੜਾ ਬਠਿੰਡੇ ਦਾ ਡੇਰਾ ਹੈ ਉੱਥੇ ਪਹੁੰਚਦੇ ਨੇ। ਉੱਥੇ ਸੰਗਤ ਦੇ ਨਾਲ ਜਿਹੜੇ ਉੱਥੇ ਲੋਕ ਮੌਜੂਦ ਸੀ ਉਹਨਾਂ ਦੇ ਨਾਲ ਕੁਝ ਮਿੰਟ ਤੱਕ ਮੁਲਾਕਾਤ ਹੁੰਦੀ ਹੈ ਤੇ ਉਸ ਤੋਂ ਬਾਅਦ ਫਿਰ ਉਹ Giani Harpreet Singh ਦੇ ਨਾਲ ਮੁਲਾਕਾਤ ਕਰਨ ਦੇ ਲਈ, ਜਥੇਦਾਰ ਸਾਹਿਬ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚ ਜਾਂਦੇ ਨੇ ਉਹਨਾਂ ਦੀ ਰਿਹਾਇਸ਼ ਦੇ ਉੱਤੇ। ਕਰੀਬ ਕਰੀਬ ਇੱਕ ਘੰਟੇ ਦੀ ਮੁਲਾਕਾਤ ਹੋਈ ਹੈ, ਇਨਫੈਕਟ ਇੱਕ ਮਿੰਟ ਤੋਂ ਇੱਕ ਘੰਟੇ ਤੋਂ ਕੁਝ ਮਿੰਟ ਜ਼ਿਆਦਾ। ਉਸ ਮੁਲਾਕਾਤ ਦੇ ਵਿੱਚ ਕੀ ਕੁਝ ਹੋਇਆ, ਕੀ ਨਹੀਂ ਹੋਇਆ, ਕਿਹੜੀ ਗੱਲਬਾਤ ਹੋਈ, ਉਸ ਨੂੰ ਲੈ ਕੇ ਕੋਈ ਵੀ ਅਜੇ ਜਾਣਕਾਰੀ ਨਹੀਂ ਹੈ। ਔਰ ਫਿਰ ਉਸ ਤੋਂ ਬਾਅਦ ਉਹ ਵਾਪਸੀ ਕਰਦੇ ਨੇ, ਰਵਾਨਾ ਹੋ ਜਾਂਦੇ ਨੇ, ਯਾਨੀ ਕਿ ਉੱਥੋਂ ਵਾਪਸੀ ਰਵਾਨਾ ਹੋਣ ਕਰ ਚੁੱਕੇ ਨੇ। ਪਰ ਇੱਕ ਪਾਸੇ ਜਥੇਦਾਰ ਸਾਹਿਬ ਤੇ ਦੂਜੇ ਪਾਸੇ ਜਦੋਂ ਇਹ ਮੁਲਾਕਾਤ ਦੇ ਵਿੱਚ ਪਹੁੰਚੇ ਹੋਣ ਡੇਰਾ ਬਿਆਸ ਦੇ ਮੁਖੀ। ਡੇਰਾ ਬਿਆਸ ਪੰਜਾਬ ਦੇ ਵਿੱਚ ਬਹੁਤ ਵੱਡਾ ਆਧਾਰ ਰੱਖਦਾ ਹੈ, ਆਪਾਂ ਸਾਰੇ ਜਾਣਦੇ ਹਾਂ ਚੰਗੀ ਤਰ੍ਹਾਂ ਬਾਖੂਬੀ। ਬਹੁਤ ਵੱਡੀ ਗਿਣਤੀ ਦੇ ਵਿੱਚ, ਕਰੋੜਾਂ ਦੇ ਵਿੱਚ ਜਿਹੜੇ ਡੇਰਾ ਬਿਆਸ ਦੇ ਅਨੁਯਾਈ ਨੇ। ਸਿੱਧੇ ਤੌਰ ਦੇ ਉੱਤੇ ਜਥੇਦਾਰ ਸਾਹਿਬ ਤੇ ਡੇਰਾ ਬਿਆਸ ਦੇ ਮੁਖੀ ਦੇ ਵਿਚਾਲੇ ਕੋਈ ਧਰਮ ਨੂੰ ਲੈ ਕੇ ਜਾਂ ਧਰਮ ਪ੍ਰਚਾਰ ਨੂੰ ਲੈ ਕੇ ਕੋਈ ਗੱਲ ਹੋਈ ਹੋਵੇ ਨਹੀਂ ਕਿਹਾ ਜਾ ਸਕਦਾ, ਆਸਾਰ ਘੱਟ ਨਜ਼ਰ ਆਉਂਦੇ ਨੇ।
ਤਾਂ ਦੂਜਾ ਪੁਆਇੰਟ ਇਹ ਜ਼ਰੂਰ ਚੁੱਕਿਆ ਜਾ ਰਿਹਾ ਕਿ ਆਖਿਰ ਮੁਲਾਕਾਤ ਕਿਉਂ ਹੋਈ। ਫਿਰ ਮੁਲਾਕਾਤ ਨੂੰ ਲੈ ਕੇ ਜ਼ਰੂਰ ਕਿਆਸ ਲਗਾਏ ਜਾ ਰਹੇ ਨੇ ਕਿ ਸ਼੍ਰੋਮਣੀ Akali Dal ਦੇ ਅੰਦਰ ਜਿਹੜੀ ਇਸ ਸਮੇਂ ਸਥਿਤੀ ਬਣੀ ਹੋਈ ਹੈ, ਖਾਸ ਤੌਰ ਤੇ ਦੋ ਦਸੰਬਰ ਨੂੰ ਜਦੋਂ ਸਜ਼ਾ ਸੁਣਾਈ ਗਈ Suhkbir Badal ਤੇ ਹੋਰ ਅਕਾਲੀ ਆਗੂਆਂ ਨੂੰ, ਤਾਂ ਉਸ ਸਮੇਂ ਜਥੇਦਾਰ ਸਾਹਿਬਾਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਜਿਹੜੇ ਅਸਤੀਫੇ ਤੁਹਾਡੇ ਕੋਲ ਪਹੁੰਚੇ ਹੋਏ ਨੇ, ਸ਼੍ਰੋਮਣੀ Akali Dal ਦੀ ਵਰਕਿੰਗ ਕਮੇਟੀ ਨੂੰ ਕਿਹਾ ਗਿਆ ਸੀ ਕਿ ਜਿਹੜੇ ਅਸਤੀਫੇ ਤੁਹਾਡੇ ਕੋਲ ਪਹੁੰਚੇ ਹੋਏ ਨੇ ਉਹਨਾਂ ਅਸਤੀਫਿਆਂ ਨੂੰ ਪ੍ਰਵਾਨ ਕਰ ਲਓ। ਉਸ ਦਾ ਬਹੁਤ ਸਿੱਧਾ ਜਿਹਾ ਮਤਲਬ ਸੀ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਆਇਆ ਹੋਇਆ, ਉਸ ਨੂੰ ਮਨਜ਼ੂਰ ਕਰਿਆ ਜਾਵੇ। ਤਿੰਨ ਦਿਨਾਂ ਦਾ ਸਮਾਂ ਦਿੱਤਾ ਗਿਆ, ਖੈਰ ਤਿੰਨ ਦਿਨਾਂ ਦੇ ਵਿੱਚ ਨਹੀਂ ਹੋਇਆ ਔਰ ਇਹ ਤਰਕ ਦਿੱਤਾ ਗਿਆ ਕਿ ਅਜੇ ਸੇਵਾ ਜਿਹੜੀ ਤੁਸੀਂ ਲਗਾਈ ਹੈ ਉਹ ਨਿਭਾ ਰਹੇ ਹਾਂ, ਇਸ ਕਰਕੇ ਥੋੜ੍ਹਾ ਜਿਹਾ ਟਾਈਮ ਦੇ ਦਿੱਤਾ ਜਾਵੇ, ਤਾਂ ਉਹ ਟਾਈਮ ਦੇ ਦਿੱਤਾ ਗਿਆ, ਪਰ ਬਾਵਜੂਦ ਇਸ ਦੇ ਉਹ ਅਜੇ ਪੈਂਡਿੰਗ ਹੈ। ਕੁਝ ਦਿਨ ਪਹਿਲਾਂ ਸਾਡੇ ਕੋਲ ਇੱਥੇ Giani Harpreet Singh ਤੇ ਗਿਆਨੀ ਰਘਬੀਰ ਸਿੰਘ ਦੇ ਆਦੇਸ਼ ਦੇ ਉੱਤੇ ਗੱਲਬਾਤ ਅਸੀਂ ਕਰ ਰਹੇ ਸੀ। ਸਟੂਡੀਓ ਦੇ ਵਿੱਚ ਡਾਕਟਰ ਚੀਮਾ ਪਹੁੰਚੇ ਹੋਏ ਸੀ, Akali Dal ਦੇ ਆਗੂ। ਉਹਨਾਂ ਨੇ ਕਿਹਾ ਸੀ ਕਿ ਅਸੀਂ ਸ਼ਹੀਦੀ ਪੰਦਰਵਾੜਾ, ਇਸ ਕਰਕੇ ਕੋਈ ਬੈਠਕ ਨਹੀਂ ਸੱਦੀ ਔਰ ਜਨਵਰੀ ਦੇ ਪਹਿਲੇ ਹਫਤੇ ਦੇ ਵਿੱਚ ਅਸੀਂ ਬੈਠਕ ਸੱਦਾਂਗੇ, ਵਰਕਿੰਗ ਕਮੇਟੀ ਦੀ ਮੀਟਿੰਗ ਹੋਏਗੀ ਔਰ ਉਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਰੈਜ਼ਿਗਨੇਸ਼ਨ ਦੇ ਉੱਤੇ ਜਾਂ ਜਿਹੜੇ ਹੋਰ ਮੁੱਦੇ ਨੇ ਉਹਨਾਂ ਦੇ ਉੱਤੇ ਵਿਚਾਰ ਕੀਤੀ ਜਾ ਸਕਦੀ ਹੈ। ਪਰ ਕੀ ਜਿਹੜੇ ਜਥੇਦਾਰ ਸਾਹਿਬ ਤੱਕ ਲਗਾਤਾਰ ਵੱਖ-ਵੱਖ ਆਗੂ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਸ ਲੜੀ ਦਾ ਇੱਕ ਹਿੱਸਾ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੂੰ ਲੈ ਕੇ ਕੋਈ ਚਰਚਾ ਹੋਈ ਹੈ, ਕਿ Giani Harpreet Singh ਨੂੰ ਮਨਾਉਣ ਦੀ ਚਰਚਾ ਹੋਈ ਹੈ, ਕਿ Giani Harpreet Singh ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿ ਵਾਕਈ ਪੰਜ ਸਿੰਘ ਸਹਿਬਾਨਾਂ ਦੇ ਵਿੱਚੋਂ, ਕਿਉਂਕਿ ਸਭ ਤੋਂ ਜ਼ਿਆਦਾ ਤਲਕ Giani Harpreet Singh ਦਾ ਜਿਹੜਾ ਅੰਦਾਜ਼ ਉਹ ਨਜ਼ਰ ਆਇਆ ਹੈ, ਕਿ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਹੈ ਕਿ ਇਹ ਵਾਕਈ ਇਹ ਸਭ ਕੁਝ ਸਮਝਿਆ ਜਾਵੇ, ਜੋੜਿਆ ਜਾਵੇ। ਹਾਲਾਂਕਿ ਦੋ ਬਹੁਤ ਵੱਡੀਆਂ ਸ਼ਖਸੀਅਤਾਂ ਨੇ, ਇੱਕ ਪਾਸੇ ਜਥੇਦਾਰ ਸਾਹਿਬ ਨੇ, ਦੂਜੇ ਪਾਸੇ dera beas ਦੇ ਮੁਖੀ ਨੇ, ਇਸ ਕਰਕੇ ਉਹਨਾਂ ਦੇ ਵਿਚਾਲੇ ਜਿਹੜੀਆਂ ਗੱਲਾਂ ਬਾਤਾਂ ਹੋਈਆਂ ਕੁਝ ਬਾਹਰ ਨਹੀਂ ਆਏ, ਇਸ ਕਰਕੇ ਬਹੁਤ ਸਾਰੇ ਕਿਆਸ ਲਗਾਣੇ ਵੀ ਤੁਸੀਂ ਕਹਿ ਸਕਦੇ ਹੋ ਕਿ ਕੋਈ ਬਹੁਤਾ ਵਾਜਿਬ ਨਹੀਂ ਹੋਵੇਗਾ ਜਦੋਂ ਬਹੁਤ ਵੱਡੀਆਂ ਸ਼ਖਸੀਅਤਾਂ ਆਪਸ ਦੇ ਵਿੱਚ ਮਿਲਦੀਆਂ ਨੇ। ਪਰ ਇਹ ਕਿਆਸ ਜ਼ਰੂਰ ਲਗਾਏ ਜਾ ਰਹੇ ਨੇ ਕਿ ਇਹ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ Akali Dal ਦੇ ਪੂਰੇ ਘਟਨਾਕ੍ਰਮ ਨੂੰ ਲੈ ਕੇ ਵਿਚਾਰਾਂ ਹੋਈਆਂ ਹੋ ਸਕਦੀਆਂ ਨੇ।